ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਚੱਲਦਿਆਂ ਇੱਕ ਹੋਰ ਵੱਡੀ ਸਫਲਤਾ ਬਟਾਲਾ ਪੁਲਿਸ ਨੇ ਹਾਸਲ ਕੀਤੀ ਹੈ। ਥਾਣਾ ਘਣੀਏ ਕੇ ਬਾਗਰ ਦੀ ਪੁਲਿਸ ਨੇ ਇੱਕ ਸੌ ਦਸ ਗ੍ਰਾਮ ਹੈਰੋਇਨ ਤੇ ਡਰੱਗ ਮਨੀ ਦੇ ਨਾਲ ਗੱਡੀ ਦੇ ਵਿੱਚ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ। ਇਸ ਸੰਬੰਧੀ ਜਾਂਚ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਗੁਪਤ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਤੇ ਇੱਕ ਗੱਡੀ ਰੋਕੀ ਗਈ ਹੈ, ਜਿਸ ਤਲਾਸ਼ੀ ਲਈ ਗਈ ਹੈ ਤੇ ਇਸ ਵਿੱਚੋਂ ਇੱਕ ਸੌ ਦਸ ਗ੍ਰਾਮ ਹੈਰੋਇਨ, ਇੱਕੀ ਸੌ ਰੁਪਏ ਦੀ ਡਰੱਗ ਮਨੀ, ਕੰਪਿਊਟਰ ਕੰਡਾ ਬਰਾਮਦ ਹੋਇਆ। ਫੜੇ ਗਏ ਵਿਅਕਤੀਆਂ ਦੀ ਪਛਾਣ ਹਰਮਨ ਸਿੰਘ ਤੇ ਸੁਖਵਿੰਦਰ ਸਿੰਘ ਦੇ ਵਜੋਂ ਹੋਈ ਹੈ ਤੇ ਪੁਲਿਸ ਨੇ ਉਕਤ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਵਿਰੁੱਧ ਕੇਸ ਦਰਜ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਪੁਲਿਸ ਦੇ ਵੱਲੋਂ ਇਲਾਕੇ ਦੇ ਵਿੱਚ ਅ, ਨਸ਼ੇ ਨੂੰ ਕਿਸੇ ਵੀ ਕੀਮਤ ਤੇ ਵਿਕਣ ਨਹੀਂ ਦਿੱਤਾ ਜਾਵੇਗਾ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਛੇ ਬਾਰਾਂ ਪੱਚੀ ਨੂੰ ਮਾਨਯੋਗ ਐਸਐਸਪੀ ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਵਾ ਅ, ਥਾਣਾ ਘਣੀਏ ਕੇ ਬਾਂਗਰ ਅਲੀਵਾਲ ਬਾਰ-ਬਾਰ ਨਾਕਾ ਲਾਇਆ ਸੀਗਾ। ਇਸੇ ਦੌਰਾਨ ਜਿਹੜੀ ਅਲੀਵਾਲ ਸਾਈਡ ਤੋਂ ਇੱਕ ਕਾਰ ਆਈ। ਕਾਰ ਚਾਲਕ ਨੇ ਬੜੀ ਹੁਸ਼ਿਆਰੀ ਨਾਲ ਜਿਹੜੀ ਕਾਰ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਡੀ ਪੁਲਿਸ ਪਾਰਟੀ ਜਿਹੜੀ ਬਹੁਤ ਹੁਸ਼ਿਆਰ ਸੀਗੀ। ਕਾਰ ਚਾਲਕ ਕਾਰ ਚੋਂ ਭੱਜਣ ਲੱਗਾ। ਏਐਸਆਈ ਚਰਨਜੀਤ ਸਿੰਘ ਸਾਡੇ ਜਿਹੜੇ ਉੱਥੇ ਮੌਕੇ ਤੇ ਸੀਗੇ ਆਈਓ, ਉਹਨਾਂ ਨੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਕਾਬੂ ਕੀਤਾ। ਇੱਕ ਅ, ਜਿਹੜਾ ਕਾਰ ਚਾਲਕ ਦੋਸ਼ੀ ਹਰਮਨ ਸਿੰਘ ਆ, ਇਹਦੇ ਕੋਲੋਂ ਜਿਹੜੀ ਇਹ ਸੌ ਗ੍ਰਾਮ ਹੈਰੋਇਨ ਤੇ ਬਾਰਾਂ ਸੌ ਰੁਪਇਆ ਡਰੱਗ ਮਨੀ, ਦੂਸਰੇ ਇਹਦੇ ਸਾਥੀ ਕੋਲੋਂ ਦਸ ਗ੍ਰਾਮ ਅ, ਹੈਰੋਇਨ ਤੇ ਨੌਂ ਸੌ ਰੁਪਇਆ ਜਿਹੜੀ ਉਹ ਡਰੱਗ ਮਨੀ ਬਰਾਮਦ ਹੋਈ ਆ। ਦੂਜੇ ਦੋਸ਼ੀ ਦਾ ਨਾਮ ਸੁਖਵਿੰਦਰ ਸਿੰਘ ਆ। ਦੋਵੇਂ ਬਸੰਤਕੋਟ ਦੇ ਰਹਿਣ ਵਾਲੇ ਆ। ਜਿਹੜਾ ਹਰਮਨ ਸਿੰਘ ਆ, ਇਹ ਕਾਫੀ ਕ੍ਰਿਮੀਨਲ ਟਾਈਪ ਦਾ ਆਦਮੀ ਹੈ। ਇਹਦੇ ਖਿਲਾਫ ਪਹਿਲਾਂ ਵੀ ਜਿਹੜੇ ਐਨਡੀ ਦੇ ਮੁਕੱਦਮੇ ਦਰਜ ਨੇ। ਇਹ ਇਹਦੇ ਇਹਨਾਂ ਦੋਨਾਂ ਦੇ ਖਿਲਾਫ ਜਿਹੜਾ ਅਸੀਂ ਮੁਕੱਦਮਾ ਨੰਬਰ ਇੱਕ ਸੌ ਚਾਲੀ ਬਟਾ ਪੱਚੀ ਦਰਜ ਰਜਿਸਟਰ ਕਰਕੇ ਤਫਤੀਸ਼ ਜਿਹੜੀ ਉਹ ਐਸਆਈ ਚਰਨਜੀਤ ਸਿੰਘ ਕਰ ਰਹੇ ਆ। ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਜਿਹੜਾ ਉਹ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਅਗਾਂਹ ਹੋਰ ਵੀ ਜਿਹੜੀ ਆ ਫਰਦਰ ਇਨਵੈਸਟੀਗੇਸ਼ਨ ਦੌਰਾਨ ਖੁਲਾਸੇ ਹੋਣ ਦੀ ਉਮੀਦ ਹੈ।